ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੈਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਹਮਣੇ ਦੇਖਣਾ ਮੈਂ ਸਾਹਮਣੇ ਦੇਖਿਓ ਜੀ ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ ਉਹ ਬਾਬੂ ਸਾਹਿਬ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਜ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ 1000 ਏਕੜ ਕਿ ਆਸੀ ਨਾ ਅੱਜ ਮੁਕਰਗੇ ਬਾਕੀ ਜਿਨਨੇ ਇਲਜ਼ਾਮ ਲਾਏ ਸਾਰਿਆਂ ਤੋਂ ਮੁਕਰਣਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰਿਆਂ ਤੋਂ ਮੁਕਰਣਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀਏ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਨਹੀਂ ਕੇਸ ਕਿਹੜਾ ਪਾਇਆ ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ ਮੁੱਕ ਰਹੇ ਕਿ ਨਹੀਂ ਕਿ ਡਰੱਗ ਨਹੀਂ ਹੈ ਆਪ ਹੁਣ ਅੱਜ ਮੁੱਕ ਰਹੇ ਨੇ ਕਿ ਹਜ਼ਾਰ ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਕਰਨ ਗਿਆ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਾਹਿਬ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗੌਟ ਇਨ ਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦਾ ਲਾਇਰਜ਼ ਅੱਜ ਸਾਹਿਬ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court kachheri che vakil nu pesh hon vele tusi man handle nahi kar sakde mulakat bhi nahi karangi hove kyunki mulakat ishi dariye ho kuch rehat fer mulakat toh nahi karan de aaj court de hukam aa raye 15 din mulakat huje tak nahi hui todi sorry ji jail de vich mulakat nahi jail jail de vich us din nu mulakat hui si us de baad upro hukam aaye nahi ki kise di mulakat nahi karan de sukhbir ji sukhbir ji aaj aaj कोर्ट ਚ ਹੋਈ ਸੀ ਕਿਉਂਕਿ ਮੈਂ ਵੀ ਸੀਗੀ ਕੋਰਟ ਜਿੱਤੇ ਉਹਨਾਂ ਨੂੰ ਆਣਾ ਪਿਆ ਸੀ ਆਣਾ ਵੀ ਗਰਾਊਂਡ ਤੇ ਆਲਾ ਇਸ ਵਕਤ ਨੇ ਮਨਾ ਕੀਤਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾ ਕੀ ਬੰਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਯਾਰ ਸਿਮਰਤ ਤੋਂ ਬਾਅਦ ਨੇ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਹੈ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ ਏਡੀਜੀਪੀ ਏਡੀਜੀ ਵੀ ਕੋਈ ਨਹੀਂ ਮਿਲਣ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੇਰ ਕਲੇਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜੀ ਕਰਨ 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ ਤੁਸੀਂ ਨਿਕਲੋ ਇੱਥੋਂ ਉਹ ਹਾਲਾਤ ਬਣੇ ਹੋਏ ਨੇ ਸਾਡੇ ਜੈਤੋਕ ਡੈਮੋਕ੍ਰੇਸੀ ਜੀ ਇਸ ਵਿੱਚ ਕੋਈ ਡੈਮੋਕ੍ਰੇਸੀ ਨਹੀਂ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਏਡੀਜੀਪੀ ਜ਼ਿਲ੍ਹਾ ਨਹੀਂ ਮਨਾ ਕੀਤਾ ਤਾਂ ਇਹ ਹਾਲਾਤ ਬਣੇ ਹੋਏ ਦੋ ਹਾਂਜੀ ਜਿਵੇਂ ਏਡੀਜੀਪੀ ਜ਼ਿਲ੍ਹਾ ਨਹੀਂ ਮਨਾ ਕਰਦਾ ਤੁਹਾਨੂੰ ਮਿਲਣ ਤੋਂ ਵੀ ਮਨਾ ਕਰਦਾ ਸੁਪੀਰ ਸਿੰਘ ਬਾਦਲੂ ਨੇ ਵੀ ਹਰ ਸਿੰਘ ਬਾਦਲੂ ਤੁਸੀ ਆਪ ਦੇਖ ਲਓ ਜੀ ਇਹ ਜਿਹੜੀ ਸਾਰਿਆਂ ਦੀ ਮਤਲਬ ਰਾਈਟ ਹੈ ਕਿ ਅਦੀਨ ਨੂੰ ਮਿਲਣਾ ਮਿਲਣ ਹੀ ਨਹੀਂ ਦਿੰਦੇ ਤੁਸੀਂ ਕਿਸ ਗੱਲ ਤੋਂ ਡਰਦੇ ਹੋ ਮੈਂ ਹਰ ਫਾਈਟ ਲਈ ਤਿਆਰ ਬਿਲਕੁਲ ਤੁਹਾਨੂੰ ਲੱਗਦਾ ਸੀ ਨਹੀਂ ਤਿਆਰ ਬਿਲਕੁਲ ਤਿਆਰ ਹਾਂ ਜੋ ਮਰਜ਼ੀ ਕਰਨੇ ਪੂਰੇ ਤਿਆਰ ਹੈ ਜੋ ਕਰਨਾ ਹੈ ਕਰਨ ਅੰਦਰ ਵੀ ਥ੍ਰੈਟ ਦੀ ਪ੍ਰੋਬਲਮ ਹੈਗੀ ਜਿਵੇਂ ਐਡਵੋਕੇਟ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੰਦਰ ਵੀ ਕੁਝ ਹੋ ਸਕਦਾ ਜੋ ਸਿਟੀ ਬਣੀ ਅੰਦਰ ਜਿਹੜੇ ਤੁਸੀਂ ਮੈਨੂੰ ਦੱਸੋ ਇਹ ਆਪ ਮੰਨਦੇ ਨੇ ਕਿ ਥ੍ਰੈਟ ਹੈ ਜੀ ਆਪ ਮੰਨਦੇ ਨੇ ਤਾਂ ਹੀ ਤਾਂ ਇੰਨੀ ਇੰਨੀ ਪੁਲਿਸ ਲਾਈ ਹੋਈ ਹੈ ਇਹਨਾਂ ਨੇ ਮੰਨਦੇ ਹੈ ਕਿ ਨਹੀਂ ਮੰਨਦੇ ਐਡਵੋਕੇਟ ਜਿਹੜੇ ਐਡਵੋਕੇਟ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦੇ ਇੰਨੀ ਪੁਲਿਸ ਲਾਈ ਹੁੰਦੀ ਹੈ ਕਰਫਿਊ ਵਾਲੀ ਸਿਚੁਏਸ਼ਨ ਕੀਤੀ ਹੋਈ ਹੈ ਕੁਰਤੇ ਜਿੱਡੇ ਕੁਰਤੇ ਪਜਾਮਿਆਂ ਤੇ ਨੀਲੇ ਸਾਫਿਆਂ ਚ ਇਹਨਾਂ ਨੇ ਅੰਦਰ ਪੁਲਿਸ ਲਾਈ ਹੋਈ ਹੈ ਤੇ ਇਹਨਾਂ ਨੂੰ ਆਪ ਲੱਗਦਾ ਸਿਕਿਉਰਿਟੀ ਥ੍ਰੈਟ ਹੈ ਆਪਕੰਨੇ ਸਿਕਿਉਰਿਟੀ ਥ੍ਰੈਟ ਹੈ ਅੰਦਰ ਜਾ ਕੇ ਬੰਦੇ ਬਾਹਰ ਤੇ ਤੁਹਾਡੀ ਕੋਈ ਗੱਲਬਾਤ ਹੋਈ ਜੀ ਗੱਲਬਾਤ ਹੋਈ ਵੀ ਅੱਛਾ ਤੁਹਾਡਾ ਉਹ ਗੱਲਬਾਤ ਹੋਈ ਮਜੀਤਿਆ ਸਾਹਿਬ ਨਾਲ ਇੱਕ ਕੋਰਟ 'ਚ ਨਹੀਂ ਬੰਦੇ ਬੰਦੇ ਨੇ ਜੀ ਕਿੰਨੀ ਗੱਲਬਾਤ ਹੋ ਗਈ ਜੱਜ ਸਾਹਿਬ ਨੇ ਤਾਂ ਸਮਾਂ ਦਿੱਤਾ ਸੀਗਾ 15 ਮਿੰਟ ਦਾ ਮਤਲਬ ਗਾੜੀ ਵਕੀਲਾਂ ਨੂੰ ਵੀ ਗਾੜੀ ਨਹੀਂ ਜਾਣ ਦਿੰਦੇ ਅੰਦਰ ਰੂਮ ਤੱਕ ਇਹ ਉਹਨਾਂ ਨੂੰ ਵੀ ਦੱਸ ਲਈ ਵੀ ਰੋਕਦੇ ਜਿਹੜੇ ਤੁਹਾਡੇ ਨਾਲ ਸ਼ਾਂਪਲਾ ਜੀ ਆਏ ਸੀ ਉਹਨਾਂ ਨੂੰ ਕੀ ਮਤਲਬ ਗਾੜੀ ਅੱਗੇ ਜਾਣ ਤੋਂ ਉਹ ਸਾਰ ਕਿਸੇ ਨੂੰ ਨਹੀਂ ਕਰਨ ਦਿੰਦੇ ਜੀ ਬੜਨ ਨਹੀਂ ਦਿੰਦੇ ਅਸੀਂ ਆਈ ਸੀ ਸੋਪਤੀ ਸਾਹਿਬ ਨਾਲ ਮੈਂ ਆਈ ਸੀ ਸੋਪਤੀ ਸਾਹਿਬ ਦੀ ਕਾਨੂੰਨੀ ਅੰਦਰ ਬੜਨ ਦੇ ਰਹੇ ਸੀ